ਅੱਜ ਦੁਪਹਿਰੇ 3:40 ਮਿੰਟ ਦਾ ਜਿਹੜਾ ਅਸੀਂ ਹੈ ਦੁਬਾਰਾ ਰਿਟਨ ਦੇ ਵਿੱਚ ਐਪਲੀਕੇਸ਼ਨ ACP Sumit Sood ਜੀ ਦੇ ਐਪਲੀਕੇਸ਼ਨ ਪ੍ਰੋਵਾਈਡ ਕੀਤੀ ਹੈ, ਪਲੱਸ ਉਹਨਾਂ ਨੂੰ ਪੈਨ ਡਰਾਈਵ ਨਾਲ ਦਿੱਤੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ।
ਲੇਕਿਨ ਤੁਸੀਂ ਤਾਂ ਇੱਕ ਮੈਸੇਜ ਪਾਇਆ ਸੀਗਾ ਕਿ ਤੁਸੀਂ ਚੌਂਕ ਦੇ ਵਿੱਚ ਆ ਕੇ ਜਿਹੜਾ ਪ੍ਰੋਟੈਸਟ ਕਰੋਗੇ, ਲੇਕਿਨ ਅੱਜ ਨੂੰ ਚਲੋ ਤੁਸੀਂ ਆਪਣੇ ਵੱਲੋਂ ਕਹਿ ਰਹੇ ਹੋ, ਲੇਕਿਨ ਤੁਹਾਡਾ ਇੱਕ ਮੈਸੇਜ ਸੀਗਾ ਕਿ ਇੱਥੇ ਪ੍ਰੋਟੈਸਟ ਕੀਤਾ ਜਾਊਗਾ, ਲੇਕਿਨ ਤੁਸੀਂ ਉਹਨੂੰ ਛੱਡ ਕੇ ਅੱਜ ਇੱਥੇ ਨੁੱਕਰ ਤੇ ਆ ਕੇ ਖੜ ਗਏ, ਉਹ ਵੀ ਮੋਮਬੱਤੀਆਂ ਹੱਥਾਂ ਦੇ ਵਿੱਚ ਲੈ ਕੇ। ਇਸ ਦਾ ਬਾਰ-ਬਾਰ ਨਾਮ ਲੈ ਕੇ ਇਹਨੂੰ ਪਬਲਿਸਿਟੀ ਦੇ ਰਹੇ ਹੋ ਜਾਂ ਇਹਨੂੰ ਸ਼ਹਿ ਦੇ ਰਹੇ ਹੋ?
ਇਹਦੇ 'ਚ ਪਾਪੂਲਰਿਟੀ ਤਾਂ ਹੈ ਨਹੀਂ, ਇਹ ਤਾਂ ਝੂਠ ਹੈ। ਇਹ ਝੂਠ Singer ਹੈ।
ਇਹਨੂੰ ਲਿਖੋ ਗੁੰਮਰਾਹ, ਇਹਨੂੰ ਲਿਖੋ ਗੁੰਮਨਾਮ। ਪੁਲਿਸ ਨੂੰ ਇੱਕ ਆ ਮੈਸੇਜ ਛੱਡਣਾ ਤੇ ਪੁਲਿਸ ਨੂੰ ਵੀ ਗੁੰਮਰਾਹ ਕਰਨਾ ਤੇ ਪੱਤਰਕਾਰਾਂ ਨੂੰ ਵੀ ਗੁੰਮਰਾਹ ਕਰਨਾ ਕਿ ਮੈਂ ਇੱਥੇ ਆਣਾ ਮੈਂ ਤੇ ਪਹੁੰਚਣਾ, ਤੇ ਪੁਲਿਸ ਵੀ ਉੱਥੇ ਪਹੁੰਚ ਗਈ।
ਇਹ ਦੇਖੋ, ਇਹਨੂੰ ਜੇ ਅਸੀਂ ਛੱਡਤਾ ਤੇ ਹੋਰ ਵੀ ਸਾਡੇ ਦੇਵੀ ਦੇਵਤਾ ਦਾ ਅਪਮਾਨ ਕਰਨਗੇ, ਇਸ ਕਰਕੇ ਜਿਹੜੇ ਇਹਨੂੰ ਛੱਡਿਆ ਨਹੀਂ ਜਾਊਗਾ।
ਜਿਹੜਾ ਪ੍ਰਦਰਸ਼ਨ ਹੈ ਉਹ ਰੈਗੂਲਰਲੀ ਕੰਟੀਨਿਊਸਲੀ ਜਾਰੀ ਰਹੂਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਦੱਸ ਦਈਏ, ਜਿਹੜਾ Singer ਸੀਗਾ ਜਿਸ ਦੇ ਵੱਲੋਂ shanidev ਮਹਾਰਾਜ ਦੇ ਉੱਤੇ ਗਾਣਾ ਗਾਇਆ ਗਿਆ ਸੀਗਾ, ਉਸ ਦਾ ਵਿਵਾਦ ਆਖਿਰ ਭਖਦਾ ਹੀ ਜਾ ਰਿਹਾ। ਤੁਹਾਨੂੰ ਪਹਿਲੇ ਦੱਸ ਦਈਏ ਕਿ ਕਈ ਐਸੇ ਸੰਗਠਨ ਨੇ ਜੋ ਵੱਖ-ਵੱਖ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਲੇਕਿਨ ਜਗਰਾਉਂ ਪੁਲ ਤੋਂ ਬਾਅਦ ਰਿਸ਼ਵ ਕਨੌਜੀਆ ਦੁਬਾਰਾ ਅੱਜ ਜਲੰਧਰ ਬਾਈਪਾਸ ਪਹੁੰਚ ਚੁੱਕੇ ਨੇ, ਲੇਕਿਨ ਉਹ Singer ਦਾ ਨਾਮ ਨਹੀਂ ਲਾਂਗੇ। ਤਖਤੀਆਂ ਹੱਥੇ 'ਚ ਹੈ, ਕੈਂਡਲ ਹੱਥਾਂ ਦੇ ਵਿੱਚ ਹੈ। ਕੈਂਡਲ ਕਿਉਂ ਹੱਥਾਂ ਦੇ ਵਿੱਚ ਹੈ, ਗੱਲਬਾਤ ਵੀ ਕਰਦੇ ਹਾਂ। ਇਹ ਕੈਂਡਲਾਂ ਕਿਉਂ ਫੜ ਲਈਆਂ ਅੱਜ?
ਬੜੀ ਮਾੜੀ ਗੱਲ ਹੈ ਵੀ ਦੇਖੋ, 48 ਘੰਟੇ ਦੇ ਟਾਈਮ ਦੇਣ ਤੋਂ ਬਾਅਦ ਵੀ, ਉਸ ਤੋਂ ਬਾਅਦ ਵੀ ਕੁਝ ਨਹੀਂ ਹੋਇਆ। ਅੱਜ ਦੁਪਹਿਰੇ 3:40 ਮਿੰਟ ਦਾ ਜਿਹੜਾ ਅਸੀਂ ਹੈ ਦੁਬਾਰਾ ਰਿਟਨ ਦੇ ਵਿੱਚ ਐਪਲੀਕੇਸ਼ਨ ACP Sumit Sood ਜੀ ਦੇ ਐਪਲੀਕੇਸ਼ਨ ਪ੍ਰੋਵਾਈਡ ਕੀਤੀ ਹੈ, ਪਲੱਸ ਉਹਨਾਂ ਨੂੰ ਪੈਨ ਡਰਾਈਵ ਨਾਲ ਦਿੱਤੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਅਸੀਂ ਅੱਜ ਇੱਥੇ ਪੱਕਾ ਮੋਰਚਾ ਲਾਉਣ ਆਏ ਸੀ, ਪਰ ਕ੍ਰਿਸਮਸ ਡੇ ਦੇ ਸ਼ੁਭ ਦਿਹਾੜੇ ਨੂੰ ਦੇਖਦੇ ਹੋਏ ਅਸੀਂ ਜਿਹੜਾ ਸਾਡਾ ਪੱਕਾ ਮੋਰਚਾ ਹੈ ਅੱਜ ਕੈਂਸਲ ਕਰਨ ਲੱਗੇ ਹਾਂ। ਸੋ ਜਿਹੜਾ ਕੱਲ ਸ਼ਾਮ ਨੂੰ 6 ਵਜੇ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਹੈ ਉਹ ਰੈਗੂਲਰਲੀ ਕੰਟੀਨਿਊਸਲੀ ਜਾਰੀ ਰਹੂਗਾ।
ਮਤਲਬ ਤੁਸੀਂ ਹੁਣ ਇੱਥੇ ਕੈਂਡਲ ਦਿਖਾ ਕੇ ਸ਼ਾਂਤੀਮਈ ਤਰੀਕੇ ਨਾਲ ਪ੍ਰੋਟੈਸਟ ਕਰਨਾ, ਚਲੇ ਜਾਣਾ ਵਾਪਸੀ?
ਬਿਲਕੁਲ ਚਲੇ ਜਾਵਾਂਗੇ। ਕ੍ਰਿਸਮਸ ਡੇ ਦੇ ਤਿਉਹਾਰ ਨੂੰ, ਸ਼ੁਭ ਦਿਹਾੜੇ ਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਆਪਣਾ ਪ੍ਰਦਰਸ਼ਨ ਜਿਹੜਾ ਹੈ ਇਹਨੂੰ ਪੋਸਟਪੋਨ ਕਰਕੇ ਕੱਲ ਸ਼ਾਮ ਤੱਕ ਰੱਖਾਂਗੇ।
ਮਤਲਬ shanidev ਮਹਾਰਾਜ ਦੀ ਬੇਅਦਬੀ ਕਰ ਲਏ ਤੇ ਉਸਦਾ ਕੋਈ ਨਹੀਂ।
ਦੇਖੋ, ਜਿਹੜਾ ਬੇਅਦਬੀ ਕੀਤੀ ਹੈ ਉਹਦੇ ਵਾਸਤੇ ਤਾਂ ਤੁਸੀਂ ਦੇਖ ਲਓ, ਕ੍ਰਿਸਮਸ ਡੇ ਵਾਲਾ ਦਿਨ ਹੋਣ ਦੇ ਬਾਵਜੂਦ ਵੀ ਸਾਰਾ ਯੂਥ ਜਿਹੜਾ ਹੈ ਇੱਥੇ, ਚਾਹੇ ਅਸੀਂ 25-30 ਮੁੰਡੇ ਹਾਂ, ਫਿਰ ਵੀ ਅਸੀਂ ਇੱਥੇ ਆਏ ਹਾਂ ਵੀ ਸਾਨੂੰ ਇਨਸਾਫ ਮਿਲੇ। ਇਹ ਤਾਂ ਹੁਣ ਪ੍ਰਸ਼ਾਸਨ ਹੈ ਵੀ ਜਿਹੜਾ ਕੁੰਭਕਰਨ ਦੀ ਨੀਂਦ ਤੋਂ ਜਾਗ ਜਵੇ। ਜਿੰਨੀ ਜਲਦੀ ਜਾਗਣਗੇ ਓਨਾ ਵਧੀਆ, ਨਹੀਂ ਤਾਂ ਪ੍ਰੋਟੈਸਟ ਜਿਹੜਾ ਹੈ ਕੰਟੀਨਿਊਸਲੀ ਕੱਲ ਸ਼ਾਮ ਤੋਂ ਜਾਰੀ ਰੱਖਾਂਗੇ।
ਲੇਕਿਨ ਤੁਸੀਂ ਤਾਂ ਇੱਕ ਮੈਸੇਜ ਪਾਇਆ ਸੀਗਾ ਕਿ ਤੁਸੀਂ ਚੌਂਕ ਦੇ ਵਿੱਚ ਆ ਕੇ ਜਿਹੜਾ ਪ੍ਰੋਟੈਸਟ ਕਰੋਗੇ, ਲੇਕਿਨ ਅੱਜ ਨੂੰ ਚਲੋ ਤੁਸੀਂ ਆਪਣੇ ਵੱਲੋਂ ਕਹਿ ਰਹੇ ਹੋ, ਲੇਕਿਨ ਤੁਹਾਡਾ ਇੱਕ ਮੈਸੇਜ ਸੀਗਾ ਕਿ ਇੱਥੇ ਪ੍ਰੋਟੈਸਟ ਕੀਤਾ ਜਾਊਗਾ, ਲੇਕਿਨ ਤੁਸੀਂ ਉਹਨੂੰ ਛੱਡ ਕੇ ਅੱਜ ਇੱਥੇ ਨੁੱਕਰ ਤੇ ਆ ਕੇ ਖੜ ਗਏ, ਉਹ ਵੀ ਮੋਮਬੱਤੀਆਂ ਹੱਥਾਂ ਦੇ ਵਿੱਚ ਲੈ ਕੇ।
ਸਾਡਾ ਕੰਮ ਹੈ ਲਾ ਐਂਡ ਆਰਡਰ ਨੂੰ ਵੀ ਮੇਨਟੇਨ ਰੱਖਣਾ ਤੇ ਨਾ ਕਿ ਲੋਕਾਂ ਦੀ ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਕ੍ਰੀਏਟ ਕਰਨੀ।
ਮਤਲਬ ਪੁਲਿਸ ਨੂੰ ਇੱਕ ਆ ਮੈਸੇਜ ਛੱਡਣਾ ਤੇ ਪੁਲਿਸ ਨੂੰ ਵੀ ਗੁੰਮਰਾਹ ਕਰਨਾ ਤੇ ਪੱਤਰਕਾਰਾਂ ਨੂੰ ਵੀ ਗੁੰਮਰਾਹ ਕਰਨਾ ਕਿ ਮੈਂ ਇੱਥੇ ਆਣਾ ਮੈਂ ਤੇ ਪਹੁੰਚਣਾ, ਤੇ ਪੁਲਿਸ ਵੀ ਉੱਥੇ ਪਹੁੰਚ ਗਈ।
ਨਹੀਂ, ਗੱਲ ਉਹ ਨਹੀਂ ਹੈ, ਗੁੰਮਰਾਹ ਕਰਨ ਦੀ ਗੱਲ ਨਹੀਂ ਹੈ।
ਪੁਲਿਸ ਨੂੰ ਤਾਂ ਗੁੰਮਰਾਹ ਤਾਂ ਕੀਤਾ ਜਾ ਸਕਦਾ ਹੈ, ਪੁਲਿਸ ਤਾਂ ਸਾਰੀ ਇੱਥੇ ਲੱਗੀ ਹੈ, ਤੁਹਾਡੇ ਸਾਹਮਣੇ ਲੱਗੀ ਹੈ। ਇਹ ਤਾਂ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਇੱਕ ਰਿਕੁਐਸਟ ਦੇ ਤੌਰ ਤੇ ਕੈਂਡਲ ਮਾਰਚ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਕਮਿਸ਼ਨਰ ਸਾਹਿਬ, ਜੇ ਤੁਹਾਡੇ ਤੱਕ ਖਬਰ ਨਹੀਂ ਪਹੁੰਚੀ, ਅੱਜ ਅਸੀਂ ਮਜਬੂਰਨ ਕੈਂਡਲਾਂ ਲੈ ਕੇ ਪਹੁੰਚ ਗਏ ਹਾਂ ਵੀ ਸਾਨੂੰ ਜਿਹੜਾ ਹਿੰਦੂਆਂ ਨੂੰ ਹੈ ਕਿਰਪਾ ਕਰਕੇ ਇਨਸਾਫ ਦਿੱਤਾ ਜਾਵੇ। ਅਸੀਂ ਇਨਸਾਫ ਦੀ ਗੁਹਾਰ ਲੈ ਕੇ ਆਏ ਹਾਂ ਤੇ ਮਜਬੂਰਨ ਸਾਨੂੰ ਕੈਂਡਲਾਂ ਚੱਕਣੀਆਂ ਪਈਆਂ। ਕੱਲ ਸ਼ਾਮ ਤੋਂ ਅਸੀਂ ਜਿਹੜਾ ਹੈ ਰੋਸ ਪ੍ਰਦਰਸ਼ਨ ਆਪਣਾ ਕੰਟੀਨਿਊਸਲੀ ਕਰਾਂਗੇ। ਜੇ ਝੂਠਾ ਪਰਚਾ ਦਰਜ ਕਰਨਾ ਪੁਲਿਸ ਕਰ ਸਕਦੀ ਹੈ। ਅਸੀਂ ਆਪਣੇ ਹਿੰਦੂ ਦੇਵੀ ਦੇਵਤਾ ਦੀ ਜਿਹੜੀ ਜੋ ਵੀ ਇਹ ਮਤਲਬ ਕੀ ਕਰਦੇ ਹੈ, ਕਿਸੇ ਵੀ ਤਰੀਕੇ ਨੂੰ ਬਰਦਾਸ਼ਤ ਕਿਸੇ ਕੀਮਤ ਤੇ ਨਹੀਂ ਕਰਾਂਗੇ।
ਤੁਸੀਂ ਨਾਲ ਹੀ ਹੋ?
ਹਾਂਜੀ।
ਕੱਲ ਕੀ ਮਾਹੌਲ ਬਣਿਆ ਫਿਰ? ਹੋਈ ਨਹੀਂ ਕੱਲ ਗੱਲ?
ਕੱਲ ਗੱਲ ਹੋਈ ਸੀਗੀ, ਪੂਰੀ ਗੱਲ ਹੋਈ।
ਸ਼ਿਵ ਸੈਨਾ ਵਾਲੇ ਨੇ ਆ ਕੇ ਫਿਰ ਗੱਲ ਆ ਕੇ ਕੀਤੀ? ਬਾਹਰੋਂ ਕਹਿੰਦੇ ਸ਼ਿਵ ਸੈਨਾ ਵਾਲੇ ਵੀ ਆਏ ਸੀ।
ਨਾ ਨਾ, ਕੋਈ ਸ਼ਿਵ ਸੈਨਾ ਵਾਲੇ ਨਹੀਂ ਆਏ, ਸ਼ਿਵ ਸੈਨਾ ਦਾ ਕੋਈ ਅਸੀਂ ਬੁਲਾਈ ਨਹੀਂ। ਉੱਥੇ ਜਿਹੜੇ ਬੰਦੇ ਰਾਹੀਗਰ ਗੁਜ਼ਰ ਰਹੇ ਸੀਗੇ, ਉਹ ਬੰਦੇ ਆ ਕੇ ਉੱਥੇ ਸਾਡੇ ਸਹਿਮਤੀ ਨਾਲ ਉੱਥੇ ਜ਼ਰੂਰ ਦੋ ਚਾਰ ਬੰਦੇ ਜਿਹੜੇ ਵਾਕਫ ਸੀਗੇ ਉਹ ਆ ਗਏ ਸੀ ਉੱਥੇ। ਤੇ ਸ਼ਿਵ ਸੈਨਾ ਦਾ ਨਾਮ ਤਾਂ ਸਾਨੂੰ ਪਤਾ ਨਹੀਂ, ਨਾ ਕੋਈ ਸ਼ਿਵ ਸੈਨਾ ਦਾ ਉੱਥੇ ਮੈਨੂੰ ਪਤਾ ਹੈ, ਸ਼ਿਵ ਸੈਨਾ ਦਾ ਕੋਈ ਬੰਦਾ ਨਹੀਂ ਆਇਆ ਉੱਥੇ।
ਹਾਂ,
ਰੋਹਿਤ ਸ਼ਰਮਾ
ਰੋਹਿਤ ਸ਼ਰਮਾ ਜੀ ਸ਼ਿਵ ਸੈਨਾ ਦੇ ਵਿੱਚ ਹੈ?
ਉਹ ਆਏ।
ਅੱਛਾ, ਉਹ ਆਏ ਸੀ ਉੱਥੇ, ਜ਼ਰੂਰ ਆਏ ਸੀ, ਲੰਘ ਰਹੇ ਸੀ ਉੱਥੇ ਤੇ ਉਹਨਾਂ ਨੇ ਦੇਖਿਆ ਤੇ ਧਰਨਾ ਲੱਗਾ ਵਾ। ਉਹ ਕਹਿੰਦੇ ਵੀ ਹਿੰਦੂ ਸਮਾਜ ਦੀ ਬੇਅਦਬੀ ਹੋਈ ਹੈ, ਮੇਰਾ ਵੀ ਮਨ ਆਹਤ ਹੈ, ਇਸ ਕਰਕੇ ਉੱਥੇ ਜ਼ਰੂਰ ਆਏ ਸੀ ਉਹ।
ਮਤਲਬ ਹੁਣ ਤੁਸੀਂ ਖੜੇ ਹੋ, ਬਸ ਕੈਂਡਲ ਥੋੜੀ ਸ਼ਾਂਤ ਹੋ ਗਈ ਜਾਂ ਚਲੇ ਜਾਓਗੇ ਆਪਸੀ?
ਬਿਲਕੁਲ ਜਾਵਾਂਗੇ ਜੀ।
ਬਿਲਕੁਲ ਜਾਵਾਂਗੇ ਜੀ।
ਕ੍ਰਿਸਮਸ ਡੇ ਦੇ ਸ਼ੁਭ ਦਿਹਾੜੇ ਨੂੰ ਦੇਖਦੇ ਹੋਏ ਕਿ ਦੇਖੋ, ਕ੍ਰਿਸਮਸ ਦੀ ਡੇ ਦੀ ਸਾਰੀ ਆਲ ਵਰਲਡ ਦੇ ਵਿੱਚ, ਪੂਰੇ ਇੰਡੀਆ 'ਚ ਬੜੇ ਟਾਈਮ ਨਾਲ ਜਿਹੜਾ ਕੀ ਹੈ ਸ਼ੁਭ ਦਿਹਾੜਾ ਇਹ ਆਂਦਾ ਹੈ ਤੇ ਸਾਨੂੰ ਕੋਈ ਗੁਰਮਨ ਮਾਨ, ਗੁਰਮਨ ਮਾਨ, ਬਿਲਕੁਲ ਸਭਾ ਵੀ ਚੱਲ ਰਹੀ ਹੈ।
ਸਭਾ ਵੀ ਚੱਲ ਰਹੀ, ਸਭਾ ਵੀ ਚੱਲ ਰਹੀ ਹੈ।
ਗੁਰਮਨ ਮਾਨ Singer ਦੇ ਕਰਕੇ ਅਸੀਂ ਕੋਈ ਸ਼ੁਭ ਦਿਹਾੜਾ ਖਰਾਬ ਕਰੀਏ, ਇਹ ਸਾਡਾ ਜ਼ਮੀਰ ਆਪਦਾ ਅਲਾਉ ਨਹੀਂ ਕਰਦਾ ਤੇ ਇਸ ਕਰਕੇ ਅਸੀਂ ਬੜੇ ਸ਼ਾਂਤੀਮਈ ਢੰਗ ਨਾਲ।
ਤੁਹਾਨੂੰ ਲੱਗਦਾ ਨਹੀਂ ਕਨੋਜੀਆ ਸਾਹਿਬ ਕਿ ਤੁਸੀਂ ਇਸ ਦਾ ਬਾਰ-ਬਾਰ ਨਾਮ ਲੈ ਕੇ ਇਹਨੂੰ ਪਪੂਲੈਰਿਟੀ ਦੇ ਰਹੇ ਹੋ ਜਾਂ ਇਹਨੂੰ ਸ਼ਹਿ ਦੇ ਰਹੇ ਹੋ?
ਇਹਦੇ 'ਚ ਪਾਪੂਲਰਿਟੀ ਤਾਂ ਹੈ ਨਹੀਂ, ਇਹ ਤਾਂ ਝੂਠ ਹੈ, ਇਹ ਝੂਠ Singer ਹੈ।
ਇਹਨੂੰ ਲਿਖੋ ਗੁੰਮਰਾਹ, ਇਹਨੂੰ ਲਿਖੋ ਗੁਮਨਾਮ, ਗੁਮਨਾਮ Singer।
ਨਹੀਂ, ਗੁੰਮਨਾਮ ਕਿਉਂ ਲਿਖੀਏ? ਇਹਦਾ ਨਾਮ ਹੈ, ਇਹਦਾ ਨਾਮ ਹੈ ਗੁਰਮਨ ਮਾਨ।
ਗੁਮਨਾਮ ਹੁਣ ਰਿਹਾ ਨਹੀਂ ਨਾ, ਹੁਣ ਫੇਮਸ ਹੋ ਗਿਆ ਹੈ ਇਹ, ਕਿਉਂਕਿ ਸਾਡੇ ਦੇਵੀ ਦਾ ਨਾਮ ਲੈ ਕੇ ਫੇਮਸ ਹੋਣਾ ਚਾਹੁੰਦਾ ਹੈ। ਅਸੀਂ ਉਹ ਕਦੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਹ ਦੇਖੋ, ਇਹਨੂੰ ਜੇ ਅਸੀਂ ਛੱਡਤਾ ਤੇ ਹੋਰ ਵੀ ਸਾਡੇ ਦੇਵੀ ਦੇਵਤਾ ਦਾ ਅਪਮਾਨ ਕਰਨਗੇ।
ਅਸੀਂ ਇਹਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਛੱਡਾਂਗੇ, ਜੋ ਮਰਜ਼ੀ ਹੋ ਜਾਏ।
ਇਸ ਕਰਕੇ ਜਿਹੜੇ ਇਹਨੂੰ ਛੱਡਿਆ ਨਹੀਂ ਜਾਊਗਾ ਪ੍ਰਸ਼ਾਸਨ ਵੱਲੋਂ। ਸਾਡੀ ਦੇਖੋ ਕੈਂਡਲ ਮਾਰਚ ਅੱਜ ਜਿਹੜਾ ਕ੍ਰਿਸਮਸ ਦਾ ਤਿਉਹਾਰ ਸੀਗਾ, ਅਸੀਂ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਅਸੀਂ ਧਰਮਾਂ ਦੀ ਇੱਜ਼ਤ ਕਰ ਰਹੇ ਹਾਂ।
ਕਿੱਥੋਂ ਕਿੱਥੇ ਤੱਕ ਜਾਣਾ ਹੈ? ਕਿੱਥੋਂ ਦੀ ਇੱਥੋਂ ਦੀ ਇੱਥੇ ਹੀ ਬਸ ਸ਼ਾਂਤ ਹੈ?
ਹਾਂਜੀ, ਇੱਥੇ ਹੀ ਸ਼ਾਂਤ ਹੈ ਬਿਲਕੁਲ ਅੱਜ, ਕਿਉਂਕਿ ਪ੍ਰਸ਼ਾਸਨ ਵੀ ਸਾਰਾ ਲੱਗਾ ਹੋਇਆ ਵਾ, ਅਸੀਂ ਪ੍ਰਸ਼ਾਸਨ ਦੇ ਨਾਲ ਆ।
ਬਿਲਕੁਲ ਇੱਥੇ ਤੱਕ ਜਾਵਾਂਗੇ ਜੀ।
ਕੋਈ ਕ੍ਰਿਸਮਸ ਦਾ ਦਿਨ ਹੈ, ਸਾਰੇ ਪੁਲਿਸ ਅਫਸਰ ਆਪਣੀ ਆਪਣੀ ਡਿਊਟੀ ਤੇ ਲੱਗੇ ਆ, ਸ਼ਹਿਰ ਦਾ ਮਾਹੌਲ ਵਧੀਆ ਵਾ। ਅਸੀਂ ਇਸ ਕਰਕੇ ਆਪਣਾ ਜਿਹੜਾ ਇੱਥੇ ਸ਼ਾਂਤੀਮਈ ਪ੍ਰਦਰਸ਼ਨ ਕਰਕੇ ਜਿਹੜਾ ਸੁੱਤਾ ਹੋਇਆ ਪ੍ਰਸ਼ਾਸਨ ਹੈ ਉਹਨੂੰ ਜਗਾ ਰਹੇ ਆ।
ਲਾ ਐਂਡ ਆਰਡਰ ਅਸੀਂ ਬਿਲਕੁਲ ਵੀ ਕਿਸੇ ਕੀਮਤ ਤੇ ਖਰਾਬ ਨਹੀਂ ਕਰਨਾ ਚਾਹੁੰਦੇ, ਪਰ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ, ਡੀਜੀਪੀ ਗੌਰਵ ਯਾਦਵ ਜੀ ਤੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜੇ ਤੁਸੀਂ ਸਾਨੂੰ ਦੇਖ ਰਹੇ ਹੋ ਤੇ ਸਾਨੂੰ ਯੂਥ ਨੂੰ ਕਿਰਪਾ ਕਰਕੇ ਇਨਸਾਫ ਦਿੱਤਾ ਜਾਵੇ। ਸ਼ਨੀ ਮਹਾਰਾਜ ਸਾਰੀ ਇੰਡੀਆ ਕੀ ਸਾਰੇ ਵਰਲਡ ਦੇ ਦੇਵ ਨੇ ਤੇ ਕਿਰਪਾ ਕਰਕੇ ਸਾਡੀ ਜਿਹੜੀ ਸੁਣਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ।
ਬਿਲਕੁਲ ਆ ਤਾਂ ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ ਕਿ ਤਮਾਮ ਜਿਹੜੇ ਨੇ ਹਿੰਦੂ ਹੈਗੇ ਨੇ ਉੱਥੇ ਖੜੇ ਹੋਏ ਨੇ।
ਪੁਲਿਸ ਪ੍ਰਸ਼ਾਸਨ ਹੋਸ਼ ਮੇ ਆਓ, ਹੋਸ਼ ਮੇ ਆਓ।
ਇੱਕ Singer ਵੱਲੋਂ ਉਸ ਦੇ ਵੱਲੋਂ ਜਿਹੜਾ ਸ਼ਨੀ ਮਹਾਰਾਜ ਜੀ ਬਾਰੇ ਅਪਸ਼ਬਦ ਜਿਹੜੇ ਗਾਣਾ ਗਾਇਆ ਗਿਆ ਸੀਗਾ ਕਿ ਸ਼ਨੀ ਤਾਂ ਮੈਂ ਡੱਬੇ 'ਚ ਰੱਖਦਾ, ਕਿੱਥੋਂ ਕੁੰਡਲੀ 'ਚ ਲਿਖਾ ਲਾ, ਐਸੇ ਸ਼ਬਦ ਜਿਹੜੇ ਇਸਤੇਮਾਲ ਕੀਤੇ ਗਏ ਸੀਗੇ। ਲੇਕਿਨ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੇ ਆ ਕਿਹਾ ਜਾ ਰਿਹਾ ਕਿ ਤੁਸੀਂ ਵੀ ਕਿਤੇ ਨਾ ਕਿਤੇ ਸਾਡੀ ਸੁਣਵਾਈ ਕਰੋ, ਲੇਕਿਨ ਉਸ ਤੋਂ ਬਾਅਦ ਉਹ ਸਿੰਗਰ ਦੇ ਨਾਰੇ ਲਗਾਏ ਜਾ ਰਹੇ ਨੇ ਕਿ ਲੇਕਿਨ ਤੁਹਾਨੂੰ ਤਖਤੀਆਂ ਜਿਹੜੀਆਂ ਫੜੀਆਂ, ਕੈਂਡਲ ਜਲਾਈਆਂ ਗਈਆਂ। ਹੁਣ ਦੇਖਦੇ ਆ ਕਿ ਮਹਿਕਮਾ ਕਦੋਂ ਕਾਰਵਾਈ ਕਰਦਾ ਹੈ ਇਹ ਸਿੰਗਰ ਦੇ ਉੱਤੇ, ਕਦੋਂ ਨਹੀਂ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live।